ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਚਾਲ ਹੈ ਤੁਹਾਡੇ ਸਭ ਦੇ? ਮੈਂ ਹਾਂ ਪ੍ਰਵੀਨ ਕੌਰ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ Bhatti family Punjabi vlogs ਤੇ। ਅੱਜ ਹੈਗੀ 10 ਤਰੀਕ, 10 ਜਨਵਰੀ, ਇਹ ਸਵੇਰ ਦਾ 6, 6:15 ਵਜੇ ਦਾ ਟਾਈਮ ਆ ਤੇ ਹਰਪ੍ਰੀਤ ਵਿਹੜਾ ਸੁੰਭਰ ਰਹੀ ਆ ਤੇ ਮਨਦੀਪ ਧਰ ਰਹੀ ਆ ਦਾਲ ਚੁੱਲ੍ਹੇ 'ਤੇ। ਅੱਜ ਸਵੇਰੇ ਸਵੇਰੇ ਚਾਹ ਬਣ ਗਈ ਤੇ ਸਿਲੰਡਰ ਖਤਮ ਹੋ ਗਿਆ, ਇਸ ਕਰਕੇ ਫਿਰ ਹੁਣ ਸਾਨੂੰ ਕੁੱਕਰ ਲਿਆ ਕੇ ਚੁੱਲ੍ਹੇ 'ਤੇ ਰੱਖਣਾ ਪਿਆ। ਮਿੱਟੀ ਲਾ ਕੇ ਰੱਖਿਆ, ਥੋੜ੍ਹਾ ਜਿਹਾ ਸਾਫ਼ ਕਰਨਾ ਈਜ਼ੀ ਹੋ ਜਾਂਦਾ ਵਾ। ਸਵੇਰ ਟਾਈਮ ਡਿਊਟੀ ਹੁੰਦੀ ਆ ਚੁੱਲ੍ਹੇ 'ਤੇ ਮਨਦੀਪ ਦੀ, ਮੈਂ ਚਾਹ ਬਣਾ ਦਿੰਦੀ ਆ, ਫਿਰ ਇਹ ਚਾਹ ਪੀ ਕੇ ਇਹ ਆਪਣਾ ਆਟਾ ਗੁੰਨ ਦਿੰਦੀ ਆ, ਆਟਾ ਗੁੰਨ ਕੇ ਫਿਰ ਦਾਲ ਸਬਜ਼ੀ ਨੂੰ ਲੱਗ ਜਾਂਦੀ ਆ। ਹਰਪ੍ਰੀਤ ਸਾਰਾ ਵਿਹੜਾ ਸੁੰਭਰ ਦਿੰਦੀ ਆ, ਵਿਹੜਾ ਵੀ ਕਾਫੀ ਵੱਡਾ ਸਾਡਾ।
ਉਹ ਕਰੀ ਜਾਂਦਾ।
ਦਾਲ ਬਣ ਗਈ ਅਤੇ ਹੁਣ ਚੁੱਲ੍ਹੇ 'ਤੇ ਦੁੱਧ ਰੱਖਿਆ ਹੋਇਆ ਅਤੇ ਕੋਲ ਹੀ ਉਹ ਦੋਵੇਂ ਜਣੀਆਂ ਰੋਟੀ ਬਣਾ ਰਹੀਆਂ ਨੇ ਦੂਸਰੇ ਚੁੱਲ੍ਹੇ 'ਤੇ ਅੰਦਰ।
ਪਤਾ ਲੱਗਦਾ।
ਬਾਲਣ ਦਾ ਖਲਾਰਾ ਸਰਦੀਆਂ ਦੇ ਵਿੱਚ ਐਵੇਂ ਬਾਲਣ ਦਾ ਬਹੁਤ ਜ਼ਿਆਦਾ ਖਲਾਰਾ ਪੈਂਦਾ ਚੁੱਲ੍ਹੇ 'ਤੇ।
ਸਾਰਾ ਕੁਛ ਖਾਲੀ ਕਰਿਆ ਪਿਆ ਸਵੇਰਾ ਦਾ, ਜਿਹੜੇ ਫਸਟ ਕਲਾਸ ਵਾਲਾ ਗਰੁੱਪ ਆ, ਉਹ ਸ਼ੁਰੂ ਤੋਂ ਉਵੇਂ ਹੀ ਭਰਿਆ ਪਿਆ।
ਹੈਪੀ ਕੋਲ ਬੈਠਾ ਫੋਨ ਦੇਖ ਰਿਹਾ ਵਾ। ਰੋਟੀ ਅਸੀਂ 8 ਕੁ ਵਜੇ ਲੱਗਦੇ ਹੁੰਦੇ ਹਾਂ ਜ਼ਿਆਦਾਤਰ, ਫਿਰ ਨਾਲ ਦੀ ਨਾਲ ਖਾ ਲੈਂਦੇ ਨੇ ਗਰਮ ਗਰਮ। ਮੌਸਮ ਆ ਬਹੁਤ ਖਰਾਬ, ਕੈਮਰੇ ਨਾਲ ਚਾਨਣ ਲੱਗ ਰਿਹਾ, ਇੰਨਾ ਚਾਨਣ ਨਹੀਂ ਹੈਗਾ। ਅਤੇ ਮੱਝਾਂ ਅੱਜ ਬਾਹਰ ਨਹੀਂ ਕੱਢੀਆਂ, ਅੰਦਰ ਹੀ ਨੇ ਉਹ ਆਹ ਪੱਲੀਆਂ ਦੇ ਅੰਦਰ ਉਹ ਬੰਨੀਆਂ ਹੋਈਆਂ ਨੇ ਬਰਾਂਡੇ ਦੇ ਵਿੱਚ। ਬਾਹਰ ਬਹੁਤ ਠੰਡ ਆ। ਹਰਪ੍ਰੀਤ ਫਿਰ ਲੱਗ ਗਈ 9, 9:30 ਵਜੇ ਕੱਪੜੇ ਧੋਣ।
ਬਸ ਖਤਮ ਹੋ ਗਏ, ਖਤਮ ਹੋ ਵੀ ਗਏ ਕੱਪੜੇ।
ਹਾਂਜੀ, ਬਸ ਆਹ ਕੰਮ ਵਾਲੇ।
ਕੀਰਤੀ, ਤੁਸੀਂ ਕੀ ਕਰਦੇ ਹੋ?
ਕਹਿੰਦਾ।
ਇਹ ਠੰਡ 'ਚ ਕਿਉਂ ਫਿਰਦਾ? ਦੇਖੋ ਕਿੰਨੀ ਠੰਡ ਆ, ਸੂਰਜ ਦੇਵਤਾ ਦਾ ਜੇ ਕੋਈ ਨਾਂ ਨਹੀਂ, ਹਵਾ ਚੱਲ ਰਹੀ ਆ।
ਮੇਰੇ ਫੋਟੋ ਖਿੱਚਣਾ। ਦਾਦੀ, ਮੇਰੇ ਫੋਟੋ ਖਿੱਚਣਾ।
ਹਾਂਜੀ ਹਾਂਜੀ, ਤੁਹਾਡੀ ਫੋਟੋ ਖਿੱਚਣੀ ਆ।
ਮੇਰੇ ਫੋਟੋ।
ਸਿੱਧੇ ਹੋ ਕੇ ਖੜੋ, ਖੜੋ ਤਾਂ ਸਹੀ, ਸਮਾਈਲ ਵੀ ਕਰੋ ਥੋੜੀ ਜਿਹੀ, ਸਮਾਈਲ ਵੀ ਕਰੋ। ਆਹ ਕਿਹੜਾ ਸਮਾਈਲ ਕਰਨ ਦਾ ਤਰੀਕਾ? ਹੱਸ ਕੇ ਦਿਖਾ, ਹੱਸ ਕੇ। Good good.
ਇੱਧਰ ਕਿਚਨ ਦੇ ਵਿੱਚ ਭਾਂਡੇ ਧੋ ਕੇ ਰੱਖਤੇ ਅਤੇ ਹੁਣ ਕੰਮ ਤਕਰੀਬਨ ਤਕਰੀਬਨ ਖਤਮ ਹੋ ਗਿਆ। ਝਾੜੂ ਪੋਚਾ ਕਰ ਗਈ ਮਨਦੀਪ ਅਤੇ ਹੁਣ ਉਹ ਗਈ ਹੋਈ ਆ ਮਹਿਤਾਬ ਨੂੰ ਨਵਾਉਣ। ਕੀਰਤ ਖੇਲਦਾ ਆਪਦੀ ਮੰਮਾ ਕੋਲ। ਇੱਧਰ ਸਵੇਰਾ ਬੈਠੀ ਦੇਖ ਰਹੀ ਹੈ ਟੀਵੀ। ਰਜਾਈ ਦੇ ਵਿੱਚ ਠੰਡ ਬਹੁਤ ਜ਼ਿਆਦਾ ਆ।
ਸਵੇਰਾ ਟੀਵੀ ਦੇਖ ਰਹੀ ਆ। ਆ ਕੋਲ ਲਾਈ ਬੈਠੀ ਆ ਬਾਜ਼ਾਰ ਆਪਣਾ, ਮੈਡਮ ਜੀ ਬਣੀ ਬੈਠੀ ਸੀ ਮੈਨੂੰ ਲੱਗਦਾ। ਕੀ ਚੱਲ ਰਿਹਾ? ਬਾਲਵੀਰ ਪੇਂਟਿੰਗ ਕਰੀ ਹੋਈ ਕੰਧਾਂ ਤੇ, ਕਲਰ ਵੀ ਕਾਫੀ ਖਰਾਬ ਹੋ ਗਿਆ।
ਮਨਦੀਪ ਨੇ ਮਹਿਤਾਬ ਨੂੰ ਨਵ੍ਹਾਤਾ, ਹੁਣ ਉਹ ਸੌਂਗਾ।
ਹੈਲੋ, ਟਾਟਾ
ਟਾਟਾ ਕਰ
ਟਾਟਾ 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 ਕਰ ਦੋ, ਟਾਟਾ। ਗਿਰ ਜਾਏਗਾ ਨੀਚੇ।
ਆ ਜਾ।
ਟਾਟਾ। ਸੋ ਜਾਓ ਹੁਣ, ਨੀਨੀ ਕਰ ਲਓ, ਨੀਨੀ ਕਰੋ।
ਹਾਂ, ਨੀਨੀ ਕਰਦੇ, ਨੀਨੀ ਕਰਦੇ, ਆ ਦੇ ਆ ਦੇ ਆ ਦੇ।
ਅਸੀਂ ਮਨਦੀਪ ਨੇ ਵਾਲ ਕਰਵਾਤੇ ਕਲਰ, ਇਹ ਬਣ ਗਈ ਹੁਣ ਅੰਗਰੇਜ਼ਣ। ਬਹੁਤ ਸੋਹਣੇ ਲੱਗਦੇ ਆ।
ਬਸ ਮਹਿਤਾਬ ਤੇ ਤਾਂ ਨੀਨੀ ਦਾ ਪੂਰਾ ਜ਼ੋਰ ਆ, ਹੁਣ ਸੁੱਤਾ ਰਹਿੰਦਾ ਫਿਰ 2 ਘੰਟੇ। ਮੈਂ 1 ਵਜੇ ਦੇ ਕਰੀਬ ਜਾ ਕੇ ਮੱਝਾਂ ਕੱਢੀਆਂ ਬਾਹਰ, ਥੋੜ੍ਹੀ ਦੇਰ ਫਿਰ ਅੱਕ ਜੇ ਜਾਂਦੀ ਅੰਦਰ ਬੈਠੀ ਇੱਕੇ ਥਾਂ। ਥੋੜ੍ਹਾ ਜਿਹਾ ਮੌਸਮ ਵੀ ਹੋ ਗਿਆ ਸੀਗਾ ਉੱਚਾ ਜਿਹਾ, ਅਤੇ ਹੁਣ ਮੰਦਰ ਸਾਫ਼ ਕਰ ਰਹੀ ਹਾਂ। ਅੱਜ ਦੀ video ਕਿਹੋ ਜਿਹੀ ਲੱਗੀ? ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਦਿਆ ਕਰੋ ਪਲੀਜ਼।
ਚਾਹੇ ਗੋਹਾ ਹੀ ਖਿੱਚਣਾ, ਟੌਰ ਵੀ ਪੂਰੀ ਰੱਖਣੀ ਆ।